ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਤਸਵੀਰਾਂ ਹੁਸ਼ਿਆਰਪੁਰ ਦੇ ਹਾਜੀਪੁਰ ਤੋਂ ਸੁਹਾ ਸੜਕ ਤੇ ਪੈਂਦੇ ਪਿੰਡ ਖੇਜ਼ਰਪੁਰ ਦੀਆਂ ਨੇ ਜਿੱਥੇ ਉਸ ਵੇਲੇ ਵੱਡਾ ਹਾਦਸਾ ਹੋ ਜਾਂਦਾ ਹੈ ਜਦੋਂ ਪਿੰਡ ਬੱਸ ਸਟੈਂਡ ਨੇੜੇ ਕਟੜਾਰੀ ਨੂੰ ਲੈ ਕੇ ਜਾ ਰਹੇ ਟਰਾਲੇ ਨੂੰ ਅੱਗ ਲੱਗਣ ਕਾਰਨ ਪ੍ਰਾੜੀ ਅਤੇ ਟਰਾਲਾ ਸੜ ਕੇ ਸੁਆਹ ਹੋ ਜਾਂਦਾ ਹੈ ਪਰ ਇਸ ਨਾਲ ਦੱਸ ਦਈਏ ਇਸ ਨਾਲ ਵੱਡਾ ਹਾਦਸਾ ਹੋਣ ਤੋਂ ਵੀ ਟਲ ਗਿਆ। ਦੱਸੇ ਕਿ ਟਰਾਲੇ ਨੂੰ ਮਨਜਿੰਦਰ ਸਿੰਘ ਪੁੱਤਰ ਜਮੀਦ ਸਿੰਘ ਵਾਸੀ ਕੋਹੜੇਵਾਲਾ ਫਾਜ਼ਿਲਕਾ ਪ੍ਰਾੜੀ ਲੈ ਕੇ ਦਸੂਹਾ ਸਾਈਡ ਤੋਂ ਤਲਵਾੜਾ ਨੇੜੇ ਸੰਸਾਰਪੁਰ ਟੈਰਸ ਜਾ ਰਿਹਾ ਸੀ। ਜਦੋਂ ਉਹ ਪਿੰਡ ਖিজਰਪੁਰ ਨੇੜੇ ਪੁੱਜਾਤਾ ਪਿੱਛੋਂ ਆ ਰਹੇ ਟਰਾਲੇ ਨੂੰ ਅਚਾਨਕ ਅੱਗ ਲੱਗ ਗਈ ਵੇਖਦੇ ਹੀ ਵੇਖਦੇ ਅੱਗ ਨੇ ਆਪਣਾ ਭਿਆਨਕ ਰੂਪ ਧਾਰਨ ਕਰ ਲਿਆ ਪਿੰਡ ਵਾਸੀਆਂ ਦੱਸੇ ਟਰਾਲੇ ਨੂੰ ਅੱਗ ਲੱਗ ਗਈ ਨਾਲ ਇਸ ਗੱਲ ਦਾ ਵਿਚਾਰ ਹੈ ਜੇਕਰ ਹਵਾ ਚੱਲਦੀ ਹੁੰਦੀ ਤਾਂ ਸਾਰਾ ਪਿੰਡ ਹੀ ਅੱਗ ਦੀ ਜਿਪੇੜ ਚ ਆ ਜਾਣਾ ਸੀ ਮੇਰਾ ਨਾਮ ਹਰਜਿੰਦਰ ਸਿੰਘ ਜੀ ਕਿੱਦਾਂ ਹੋਇਆ ਕਿੱਦਾਂ ਹੋਇਆ ਇਹ ਅੱਜ ਸਵੇਰੇ 11:00 ਵਜੇ ਉਹ ਟਰਾਂਸਪੋਰਟ ਦੇ ਨਾਲ ਹੀ ਓਵਰਟ੍ਰੇਕ ਕਰਦੇ ਆ ਗੱਡੀਆਂ ਨੂੰ ਨਾ ਇਹ ਗੱਡੀ ਇੱਧਰ ਹੋਈ ਤੇ ਟਿਪਰਾਂ ਨੂੰ ਪਾਸ ਕਰਦੇ ਆ ਇਹ ਟਰਾਂਸਪੋਰਟ ਨਾਲ ਟੱਚ ਹੋ ਗਿਆ ਟਰਾਂਸਪੋਰਟ ਦੇ ਟੱਚ ਨਾਲ ਹੋਣ ਵਾਲੀ ਉਹ ਕੋਹ ਰਾਗ ਲੱਗ ਗਈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿੰਨੇ ਕੰਮ ਸੇਖਮ 100 200 ਟਿਪਰ ਤੇ 100 200 ਟ੍ਰੈਲੇ ਜਿਹੜੇ ਆ ਲੱਦ ਕੇ ਜਾਂਦੇ ਓਵਰਟੇਕ ਕਰਦੇ ਆ ਇੱਕ ਦੂਜੇ ਨੂੰ ਤੇ ਇੱਥੇ ਬਹੁਤ ਨੇ ਨਿਸ਼ਾਨ ਸਵੇਰੇ ਇਹ ਤੇ ਬੱਚੇ ਦਾ ਐਕਸੀਡੈਂਟ ਹੋ ਗਿਆ ਉਹਦੀ ਡੈਥ ਹੋ ਗਈ मौके ਦੀ ਤੇ ਪ੍ਰਸ਼ਾਸਨ ਮੰਗ ਕਰਦੇ ਆ ਜਿਆਦਾ ਇਹ ਰਾਤ ਨੂੰ ਟਪਣ ਜਾਂ ਦਫੇ ਸਿਸਟਮ ਨਾਲ ਟਪਣ ਦੇ ਜਾਂ ਟਿੱਪੜ ਟੱਪਣ ਜਾਂ ਇਹ ਗੱਡੀਆਂ ਟੱਪਣ ট্রান্সਪੋਰਟਾਂ ਦੇ ਲੱਗੇ ਸੋਰਟ ਸਟ ਕਰਨਾ ਦਾ ਹੋਇਆ ਜੀ ਸਾਡੇ ਰੋਲਾ ਪਾਉਂਦੇ ਆ ਪਾਉਂਦੇ ਆ ਟਰਾਲੀ ਇਥੋਂ ਆ ਗਈ ਇਹਦੇ ਆ ਫਾਇਰ ਹੋ ਗਿਆ ਜੀ ਤੇ ਬਾਰ ਬਾਰ ਇਹਨੂੰ ਸੀ ਫੋਨ ਕੀਤਾ ਤੇ ਉਹ ਅੱਧੇ ਘੰਟੇ ਬਾਅਦ ਪਹੁੰਚੀ ਹੈ ਜੀ ਇਥੇ। ਮੁਕਰਾ ਹੱਥ ਹੋ ਗਿਆ ਕੁਝ ਸਮੇਂ ਤੇ। ਹਾਂ ਜੀ ਉਹ ਇੱਕ ਸਾਡੇ ਪਿੰਡ ਦਾ ਨੌਜਵਾਨ ਜੀ ਜਿਹੜਾ ਪਬਲਿਕ ਵਾਰਾ ਜੀ ਉਹ ਐਕਸੀਡੈਂਟ ਦੇ ਮਾਰਿਆ ਗਿਆ ਜੀ। ਕੀ ਉਹ ਕੀ ਆਦਿ ਕਾਪੂ ਮਾਰਿਆ ਗਿਆ? ਹਾਂ ਜੀ ਲਖੋ ਜੀ ਲੱਗੇ ਹੋਏ ਆ ਜੇ ਆਜੇ ਟਾਈਮ ਲੱਗੂਗਾ। ਇਹਦਾ ਟ੍ਰੈਕਟਰ ਚਾਲਕ ਸੀਗਾ ਤੇ ਟ੍ਰੈਕਟਰ ਉਹ ਮੋੜੇ ਤੇ ਇੱਥੇ ਹੀ ਆਈ। ਖਿਡਾ ਲਿਆ ਸੋਸਾਈਟੇ। ਹਾਂ ਜੀ। ਠੀਕ ਸਿੰਘ ਜੀ। ਕਿਸ ਤਰ੍ਹਾਂ ਹੋਇਆ? ਇਹ ਸਰ ওভারਲੋਡ ਦੇ ਕਾਰਨ ਹੋਇਆ ਟਰਾਲੀ ওভারਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਡੇ ਉਹ ਇਹ ਨਾਲ ਟੱਚ ਹੋਇਆ ਟਚੋਂ ਦੇ ਨਾਲ ਹੀ ਇਹ ਚ ਸਰਕਟ ਹੋ ਗਿਆ ਤੇ ਨਾਲ ਹੀ ਇਹਨੂੰ ਆਗ ਪੈ ਗਈ ਫਾਰ ਬਗੇਟ ਨੂੰ ਸਾਡੇ ਮੈਂ ਕਿਹਾ ਵੱਡੇ ਵੀਰ ਜੀ ਨੂੰ ਆ ਉਹਨਾਂ ਨੂੰ ਫੋਨ ਕੀਤਾ ওভারਲੋਡ ਦੀ ਟਰਾਲੀ ওভারਲੋਡ ਦੇ ਕਾਰਨ ਸਾਈਡ ਨੂੰ ਸੀ ਜੋ ਟਰਾਂਸਫਾਰਮਰ ਨਾਲ ਟੱਚ ਹੋ ਗਈ ਨਹੀਂ ਲੱਗਦਾ ਕੀ ਮਾਮਲਾ ਕਰਦਾ ਸਾਨੂੰ ਦਾ ਇਹ ਮੰਗ ਹੈ ਕਿ ਇਹਦੀ ওভারਲੋਡਿੰਗ ਨੂੰ ਘਟਾਇਆ ਜਾਵੇ ਔਰ ਇਹਦੇ ਆਪਣੇ ਰੋਡ ਨੂੰ ਅਗਰ ਲੈ ਕੇ ਜਾਣਾ ਹੈ ਤਾਂ ਰਾਤ ਨੂੰ ਇਹ ਕੰਮ ਕੀਤਾ ਜਾਵੇ